ਪਿੰਡ ਫੱਤਾ ਮਾਲੋਕੇ ਦਾ ਗੁਰੂ ਘਰ ਬਹੁਤ ਹੀ ਸੁੰਦਰ ਗੁਰੂ ਘਰ ਹੈ, ਬਹੁਤ ਇਤਿਹਾਸਿਕ ਗੁਰੂ ਘਰ। ਇਸ ਦਾ ਇਤਿਹਾਸ ਬਾਬਾ ਅਮਰ ਸਿੰਘ ਜੀ ਕੀਰਤੀ ਹੋਇਆ ਇੱਥੋਂ ਦੇ। ਬਾਬਾ ਜੀ ਦਾ ਬਹੁਤ ਨਾਮ ਸੀ, ਕਰਨੀ ਵਾਲੇ ਮਹਾਂਪੁਰਖ ਸੀਗੇ। ਹਜੇ ਵੀ ਜੋ ਵੀ ਤੁਸੀਂ ਸੱਚੇ ਦਿਲੋਂ ਮੁਰਾਦੋਂ ਲੈ ਕੇ ਆਉਣੇ ਹੋ, ਤੁਹਾਡੀਆਂ ਪੂਰੀਆਂ ਹੁੰਦੀਆਂ। ਇਹ ਆ ਬਾਬਾ ਅਮਰ ਸਿੰਘ ਜੀ ਦੀ ਕੀਰਤੀ ਜੀ ਦੀ ਫੋਟੋ ਤੇ ਇੱਥੇ ਬਾਬਾ ਜੀ ਹੁਣ ਸੁਭਾਇਮਾਨ ਨੇ। ਇਹ ਉਹਨਾਂ ਦੇ ਰੂਮ ਨੇ। ਬਾਬਾ ਅਮਰ ਸਿੰਘ ਜੀ ਕੀਰਤੀ, ਮਾਲਵੇ ਵਿੱਚ ਇਹਨਾਂ ਦਾ ਬਹੁਤ ਪ੍ਰਭਾਵ ਰਿਹਾ, ਬਹੁਤ ਕਰਨੀ ਵਾਲੇ ਮਹਾਂਪੁਰਖ ਹੋਏ ਆ। ਫੱਤਾ ਮਾਲੋਕਾ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਭਾਗਾਂ ਵਾਲੇ ਹੋ ਜੋ ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਫੱਤਾ ਮਾਲੋਕਾ ਬਾਬਾ ਅਮਰ ਸਿੰਘ ਕਿਰਤੀ ਜੀ ਦੇ। ਵਾਹਿ ਵਾਹਿ।
ਆਸੁਰ ਸੰਘਾਰਨ ਰਾਮ ਹਮਾਰਾ, ਘਟ ਘਟ ਰਮਈਆ ਰਾਮ ਪਿਆਰਾ। ਨਾਲੇ ਅਲਖ ਨ ਲਖੀਐ ਮੂਲੇ, ਗੁਰਮੁਖ ਲਿਖ ਵਿਚਾਰਾ।
ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣੀ ਇਮਾਰਤ ਬਣਾਈ ਹੈ ਪਿੰਡ ਨੇ। ਰੱਖ ਰਖਾਵ ਕਰਦੇ ਨੇ ਸੰਤ, ਸੰਤਾਂ ਨੇ ਬਹੁਤ ਹੀ ਸੋਹਣਾ ਰੱਖ ਰਖਾਅ ਕੀਤਾ ਗੁਰਦੁਆਰਾ ਸਾਹਿਬ ਦਾ। ਨੀਚੇ ਅੰਗੀਠਾ ਸਾਹਿਬ ਆ, ਉਹਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਆਹ ਨੀਚੇ ਅੰਗੀਠਾ ਸਾਹਿਬ ਆ। ਵਾਹਿਗੁਰੂ। ਸੰਗਤ ਜੀ, ਹੁਣ ਆਪਾਂ ਅੰਗੀਠਾ ਸਾਹਿਬ ਦੇ ਦਰਸ਼ਨ ਕਰਾਂਗੇ।
ਵਾਹਿਗੁਰੂ ਵਾਹਿਗੁਰੂ। ਪਿੰਡ ਫੱਤਾ ਮਲੋਕਾ। ਜਦੋਂ ਆਪਾਂ ਮਾਨਸਾ ਤੋਂ ਸਰਦੂਲਗੜ੍ਹ ਰੋਡ ਜਾਂਦੇ ਹਾਂ, ਝਨੀਰ ਤੋਂ ਬਾਅਦ ਰੋਡ ਦੇ ਉੱਤੇ ਪਿੰਡ ਆਉਂਦਾ, ਬਹੁਤ ਵੱਡਾ ਪਿੰਡ ਹੈ ਜੀ। ਤੇ ਮਨ ਦੀਆਂ ਮੁਰਾਦਾਂ ਤੁਹਾਡੀਆਂ ਜੋ ਵੀ ਨੇ ਮਹਾਰਾਜ ਪੂਰੀਆਂ ਕਰਨਗੇ। ਤੁਸੀਂ ਵੀ ਜਦੋਂ ਇੱਥੇ ਲੰਘੋ, ਇੱਥੋਂ ਇੱਥੇ ਹੋ ਕੇ ਜਾਇਓ, ਮਨ ਨੂੰ ਤੁਹਾਡੇ ਬਹੁਤ ਸ਼ਾਂਤੀ ਮਿਲੂਗੀ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਪਰਿਸਰ ਬਹੁਤ ਸੋਹਣਾ ਬਣਾਇਆ, ਬੜੀ ਸੋਹਣਾ ਪ੍ਰਬੰਧ ਆ। ਵਾਹਿਗੁਰੂ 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 ਵਾਹਿਗੁਰੂ।